ਸਤਨਾਮ ਸਤਨਾਮ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰੂ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਵਿਰਾਜਮਾਨ ਸਾਧ ਸੰਗਤ ਜੀਓ, ਸਤਿਗੁਰੂ ਜੀ ਦੀ ਅਪਾਰ ਰਹਿਮਤ ਬਖਸ਼ਿਸ਼ ਕਿਰਪਾ ਦੁਆਰਾ ਅਸੀਂ ਨਿਤਾ ਪ੍ਰਤੀ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਜੁੜ ਕਰਕੇ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਜੀਵਨ ਵਿਚਾਰ ਨੂੰ ਆਪਣੇ ਜੀਵਨ ਵਿੱਚ ਢਾਲਣ ਦਾ ਯਤਨ ਕਰ ਰਹੇ ਹਾਂ। ਤੇ ਪਾਤਸ਼ਾਹ ਜੀ ਦੀ ਅਪਾਰ ਰਹਿਮਤ ਕਿਰਪਾ ਹੋਈ ਹੈ। ਪਿਛਲੇ ਦੀਵਾਨਾਂ ਦੇ ਵਿੱਚ ਆਪਾਂ ਇੱਥੋਂ ਤੱਕ ਇਤਿਹਾਸ ਸੁਣ ਚੁੱਕੇ ਹਾਂ ਕਿ ਬਾਬਾ ਮਰਦਾਨਾ ਜੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਕੋਲੇ ਵਾਪਸ ਚਲੇ ਜਾਂਦੇ ਹਨ। ਪਰ ਜਦੋਂ ਵਾਪਸ ਜਾਂਦੇ ਹਨ ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਅੱਗੋਂ ਸਵਾਲ ਕਰਦੇ ਹਨ ਕਿ ਤੁਸੀਂ ਵਾਪਸ ਕਿਉਂ ਆਏ ਹੋ? ਵੀ ਇਸ ਰਬਾਬ ਦੇ ਬਾਰੇ ਮੈਂ ਆਖਿਆ ਸੀ ਵੀ ਬੇਬੇ ਨਾਨਕੀ ਜੀ ਦੇ ਘਰ ਰੱਖ ਆਓ। ਤੇ ਅੱਗੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ ਮਰਦਾਨਾ ਜੀ ਨੇ ਜਵਾਬ ਦਿੱਤਾ, ਕਹਿਣ ਲੱਗੇ ਸਤਿਗੁਰੂ ਜੀ, ਉਹ ਜਿਵੇਂ ਆਪ ਜੀ ਦਾ ਹੁਕਮ ਹੋਵੇਗਾ ਮੈਂ ਉਸ ਤਰ੍ਹਾਂ ਦਾ ਜੀਵਨ ਬਤੀਤ ਕਰਾਂਗਾ। ਤੇ ਮੈਨੂੰ ਭਾਈਆ ਜੈ ਰਾਮ ਜੀ ਨੇ ਦੇਖੋ 20 ਰੁਪਏ ਦਿੱਤੇ ਹਨ, ਨਾਲੇ ਪ੍ਰਸ਼ਾਦਾ ਪਾਣੀ ਛਕਾਇਆ, ਨਾਲੇ ਇੱਕ ਗੱਲ ਬਚਨ ਕੀਤਾ ਹੈ ਕਿ ਭਾਈ ਜਦੋਂ ਵੀ ਤੈਨੂੰ ਪ੍ਰਸ਼ਾਦੇ ਪਾਣੀ ਦੀ ਜ਼ਰੂਰਤ ਹੋਵੇ, ਨਹੀਂ ਤੇ ਹਰ ਰੋਜ਼ ਸਵੇਰੇ ਤੇ ਸ਼ਾਮ ਸਾਡੇ ਕੋਲੇ ਪ੍ਰਸ਼ਾਦਾ ਛਕ ਲਿਆ ਕਰ। ਤੇ ਅਗਲਾ ਵਿਚਾਰ ਕੀਤਾ, ਕਹਿਣ ਲੱਗੇ ਨਾਲੇ ਬੇਬੇ ਨਾਨਕੀ ਜੀ ਨੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ ਹੈ ਕਿ ਆਪ ਜੀ ਘਰ ਜਾ ਕਰਕੇ ਦਰਸ਼ਨ ਦੇਵੋ ਜੀ। ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਸ ਬਚਨ ਨੂੰ ਮੰਨਿਆ ਤੇ ਘਰ ਪਹੁੰਚੇ ਤੇ ਬੇਬੇ ਨਾਨਕੀ ਜੀ ਨੇ ਬੜਾ ਸਤਿਕਾਰ ਕੀਤਾ, ਬੜਾ ਅਦਬ ਕੀਤਾ ਤੇ ਬੜੇ ਅਦਬ ਦੇ ਨਾਲ ਨਾਲ ਪ੍ਰੇਮ ਦੇ ਨਾਲ ਕੁਝ ਗੱਲਾਂ ਆਖੀਆਂ। ਆਖਿਆ ਵੀ ਤੁਸੀਂ ਵਿਦੇਸ਼ਾਂ ਵਿੱਚ ਨਾ ਜਾਇਓ, ਤੁਸੀਂ ਇੱਥੇ ਹੀ ਨਗਰ ਵਿੱਚ ਰਹਿ ਕਰਕੇ ਰੱਬ ਦੀ ਭਗਤੀ ਕਰੋ, ਸਿਮਰਨ ਕਰੋ, ਕਿਉਂਕਿ ਮੇਰਾ ਜਿਹੜਾ ਮਨ ਹੈ ਨਾ, ਮੈਂ ਆਪ ਜੀ ਨੂੰ ਭਰਾ ਨਹੀਂ ਮੰਨਦੀ, ਮੈਂ ਆਪ ਜੀ ਨੂੰ ਰੱਬ ਪਰਮਾਤਮਾ ਨਿਰੰਕਾਰ ਮੰਨਦੀ ਹਾਂ, ਇਸ ਕਰਕੇ ਆਪ ਜੀ ਦੇ ਦਰਸ਼ਨਾਂ ਤੋਂ ਬਿਨਾਂ ਮੇਰਾ ਮਨ ਰਹਿ ਨਹੀਂ ਸਕਦਾ। ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਬਖਸ਼ਿਸ਼। ਤੇ ਪਾਤਸ਼ਾਹ ਜੀ ਕਹਿਣ ਲੱਗੇ, ਜਦੋਂ ਤੁਸੀਂ ਅੰਦਰ ਤੋਂ ਸਾਨੂੰ ਯਾਦ ਕੀਤਾ, ਅਸੀਂ ਹਾਜ਼ਰ ਹੋ ਜਾਇਆ ਕਰਾਂਗੇ। ਇੱਥੋਂ ਤੱਕ ਇਹ ਵਿਚਾਰ ਚੱਲ ਰਹੇ ਹਨ। ਬੇਬੇ ਨਾਨਕੀ ਜੀ ਨੇ ਬੜੇ ਸਨੇਹ ਦੇ ਨਾਲ, ਪ੍ਰੇਮ ਦੇ ਨਾਲ ਪ੍ਰਸ਼ਾਦਾ ਪਾਣੀ ਛਕਾਇਆ। ਇੱਥੋਂ ਇਹ ਅਧਿਆਇ ਜਿਹੜਾ ਹੈ 36ਵਾਂ ਅਧਿਆਇ, ਇਹ ਸਮਾਪਤ ਹੋ ਗਿਆ। ਅੱਜ 37ਵਾਂ ਅਧਿਆਇ ਪ੍ਰਾਰੰਭ ਹੋਣ ਲੱਗਿਆ ਹੈ। ਪ੍ਰਾਰੰਭਤਾ ਦੇ ਸੰਦਰਭ ਦੇ ਅੰਦਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਵਾਈਏ। ਸਤਿਗੁਰੂ ਜੀ ਦੇ ਚਰਨਾਂ ਵਿੱਚ ਜੁੜ ਕਰਕੇ ਬੜੇ ਪ੍ਰੇਮ ਦੇ ਨਾਲ ਆਖੀਏ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਫਿਰ ਕਰੋ ਜੀ ਕਿਰਪਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਕਹਿਤ ਕਥਾ ਕਬ ਕਾਮਦਾ, ਗੁਰ ਸਿੱਖਨ ਕੇ ਪਾਸ। ਅੱਜ ਦੇ ਅਧਿਆਇ ਦੇ ਅੰਦਰ ਨਾ ਕਵੀਰਾਜ ਜੀ ਨੇ ਇੱਕ ਗੱਲ ਸਪਸ਼ਟ ਕੀਤੀ ਹੈ ਕਿ ਭਾਈ ਇਹ ਜਿਹੜਾ ਗੁਰਪ੍ਰਤਾਪ ਸੂਰਜ ਗ੍ਰੰਥ ਹੈ ਨਾ, ਇਸ ਨੂੰ ਰਚਿਤ ਕਰਨ ਦੀ, ਇਸ ਨੂੰ ਲਿਖਣ ਦੀ ਕੀ ਜ਼ਰੂਰਤ ਪਈ। ਤੇ ਕਵੀਰਾਜ ਜੀ ਨੇ ਸਾਰੀ ਗੱਲ ਅੱਜ ਦੇ ਇਤਿਹਾਸ ਵਿੱਚ ਦੱਸੀ ਹੈ ਵੀ ਕੀ ਹੋਇਆ ਪਿਛਲੇ ਸਮੇਂ ਦੌਰਾਨ। ਤੇ ਕਵੀਰਾਜ ਜੀ ਕਹਿਣ ਲੱਗੇ ਨਾ ਵੀ ਜਿਹੜੇ ਲੋਕ ਗੁਰਸਿੱਖ ਹਨ, ਪੂਰਨ ਗੁਰਸਿੱਖ, ਉਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਾਸ ਰਹੇ ਸਨ ਤੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਜੁੜ ਕਰਕੇ ਉਹਨਾਂ ਨੇ ਬੜੀਆਂ ਗਾਥਾਵਾਂ ਸੁਣੀਆਂ। ਸਰੋਤਨ ਔਰ ਸੰਸਾ ਭਇਓ, ਜਿਨ ਮਨ ਸੁਨਤ ਹੁਲਾਸ। ਗੁਰੂ ਨਾਨਕ ਪ੍ਰਕਾਸ਼ ਦੇ ਸਰੋਤਿਆਂ ਦੇ ਮਨਾਂ ਦੇ ਵਿੱਚ ਨਾ ਕੋਈ ਸ਼ੰਕਾ ਪੈਦਾ ਹੋ ਗਿਆ ਵੀ ਇਹ ਕਿਵੇਂ ਹੋ ਸਕਦਾ, ਵੀ ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਇਹ ਭਾਈ ਇਸ ਤਰ੍ਹਾਂ ਹੀ ਹੋਇਆ ਸੀ। ਤੇ ਅੱਗੇ ਕਵੀ ਜੀ ਨੇ ਨਾ ਆਪ ਸਾਰੀ ਕਥਾ ਕਹੀ ਹੈ ਤੇ ਉਹਨਾਂ ਦੇ ਸਰੋਤਿਆਂ ਦੇ ਮਨਾਂ ਦੇ ਵਿੱਚ ਨਾ ਇਹ ਕਥਾ ਸੁਣਨ ਲਈ ਹੁਲਾਸ ਅਤੇ ਚਾਅ ਪੈਦਾ ਹੋ ਗਿਆ।
ਅੱਗੋਂ ਕਹਿਣ ਲੱਗੇ, ਚੌਪਈ ਸ੍ਰੀ ਨਾਨਕ ਵਰ ਪਰਮ ਬਿਲਾਸਾ, ਮੋ ਪੋਥੀ ਪਰ ਹੈ ਇਤਿਹਾਸਾ। ਉਹਨਾਂ ਪੁੱਛਿਆ ਵੀ ਕਵੀ ਰਾਜ ਜੀਓ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜਿਹੜਾ ਸ੍ਰੇਸ਼ਟ ਜੀਵਨ ਹੈ, ਜਿਹੜਾ ਚਰਿੱਤਰ ਇਤਿਹਾਸ ਹੈ, ਬਹੁਤ ਪੋਥੀਆਂ ਵਿੱਚ ਲਿਖਿਆ ਹੋਇਆ ਹੈ। ਸੋ ਤੇ ਲਿਖਿਓ ਅਵਰ ਵਿਦ ਤਹਿਵਾ, ਇਸ ਨੂੰ ਉੱਥੇ ਹੋਰ ਤਰ੍ਹਾਂ ਲਿਖਿਆ ਹੋਇਆ ਹੈ। ਵੀ ਜਿਵੇਂ ਆਪਾਂ ਇਤਿਹਾਸ ਦੀ ਗੱਲ ਕਰੀਏ ਨਾ, ਕਈ ਵਾਰੀ ਬੰਦਾ ਵਿਚਾਰ ਕਰ ਲੈਂਦਾ ਵੀ ਇੱਥੇ ਹੋਰ ਟਾਈਪ ਦੇ ਨਾਲ ਲਿਖਿਆ ਹੈ, ਦੂਸਰੀ ਪੋਥੀ ਵਿੱਚ ਹੋਰ ਟਾਈਪ ਨਾਲ ਲਿਖਿਆ ਹੈ। ਜਦੋਂ ਇਹ ਸਵਾਲ ਕੀਤਾ ਨਾ, ਤਬ ਮੁਖ ਤੇ ਅਵਰ ਹੈ ਬਿਦ ਕਹਿਵਾ, ਪਰ ਤੁਸੀਂ ਇਸ ਨੂੰ ਆਪਣੀ ਵਿਧੀ ਅਨੁਸਾਰ ਲਿਖਿਆ ਹੈ, ਆਪਣੀ ਮੱਤ ਦੇ ਅਨੁਸਾਰ ਲਿਖਿਆ ਹੈ, ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਇਹ ਸਹੀ ਹੈ? ਚੌਪਈ ਇਹ ਸੰਸਾ ਹਮਰੇ ਉਰ ਆਇਓ। ਤੇ ਕਥਾ ਸੁਣਨ ਵਾਲੇ, ਕਥਾ ਕਰਨ ਵਾਲੇ, ਕਥਾ ਪੜ੍ਹਨ ਵਾਲੇ, ਉਹਨਾਂ ਦੇ ਮਨ ਦੇ ਵਿੱਚ ਨਾ ਇਹ ਵਿਚਾਰ ਪੈਦਾ ਹੋਇਆ। ਉਹ ਕਹਿਣ ਲੱਗੇ ਵੀ ਸਾਡੇ ਮਨ ਵਿੱਚ ਨਾ ਇਹ ਸਵਾਲ ਪੈਦਾ ਹੋ ਗਿਆ ਹੈ, ਕਿਉ ਤੁਮ ਅਨੰਤ ਹੈ ਗਤਿ ਅਲਾਇਓ। ਤੇ ਸਾਨੂੰ ਇਸ ਬਾਰੇ ਤੁਸੀਂ ਦੱਸ ਕੇ ਨਾ ਸਾਡਾ ਜਿਹੜਾ ਸ਼ੰਕਾ ਹੈ, ਸਾਡਾ ਜਿਹੜਾ ਸ਼ੱਕ ਹੈ ਨਾ, ਉਸ ਨੂੰ ਤੁਸੀਂ ਦੂਰ ਕਰ ਦੇਵੋ ਜੀ। ਤਿਨ ਕੇ ਸੁਨ ਕਬ ਬਚਨ ਬਖਾਨਾ। ਤੇ ਉਹਨਾਂ ਦੀ ਗੱਲ ਸੁਣ ਕਰਕੇ ਨਾ ਕਵੀ ਰਾਜ ਜੀ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਨਾ ਉਹਨਾਂ ਨੇ ਬਚਨ ਆਖਿਆ ਹੈ, ਤੁਮਰੇ ਧਨ ਸੋ ਮਤ ਮਤਵਾਨਾ। ਕਹਿਣ ਲੱਗੇ ਤੁਸੀਂ ਬੁੱਧੀਜੀਵੀ ਲੋਕ ਹੋ, ਤੁਸੀਂ ਧੰਨ ਹੋ, ਤੁਹਾਡੀ ਬੁੱਧੀ ਵੀ ਧੰਨ ਹੈ, ਕਿਉਂਕਿ ਤੁਹਾਡੇ ਮਨ ਦੇ ਵਿੱਚ ਇਸ ਤਰ੍ਹਾਂ ਦਾ ਸ਼ੰਕਾ ਪੈਦਾ ਹੋਇਆ, ਇਸ ਤਰ੍ਹਾਂ ਦਾ ਸਵਾਲ ਪੈਦਾ ਹੋਇਆ। ਭਲੋ ਸੰਦੇਹ ਆਪ ਮਨ ਠਾਨਾ, ਉੱਤਰ ਸੁਨੋ ਦੇ ਨਿਜ ਕਾਨਾ। ਕਹਿਣ ਲੱਗੇ ਜੇ ਤੁਹਾਡੇ ਮਨ ਦੇ ਵਿੱਚ ਨਾ ਇਹ ਸੰਸਾ ਪੈਦਾ ਹੋ ਗਿਆ, ਇਹ ਭਰਮ ਭੁਲੇਖਾ ਪੈਦਾ ਹੋ ਗਿਆ ਨਾ, ਤੇ ਧਿਆਨ ਦੇ ਨਾਲ ਉੱਤਰ ਸੁਣੋ ਜੀ। ਦੋਹਰਾ ਪ੍ਰਥਮੇ ਤੁਮ ਸੰਦੇਹ ਕੋ ਸਾਮਿਦ ਕਰੋ ਬਿਨਾਸ਼। ਪਹਿਲਾਂ ਤੁਹਾਡੇ ਸ਼ੰਕੇ ਨੂੰ ਹਰ ਤਰ੍ਹਾਂ ਦੇ ਨਾਲ ਮੈਂ ਖਤਮ ਕਰਦਾ ਹਾਂ। ਬਦਨ ਤੇ ਉਚਰੋ ਬਹੁਰ ਸ੍ਰੀ ਨਾਨਕ ਪ੍ਰਕਾਸ਼। ਫਿਰ ਕਹਿਣ ਲੱਗੇ ਮੈਂ ਆਪਣੇ ਮੁਖ ਤੋਂ, ਆਪਣੀ ਜ਼ਬਾਨ ਤੋਂ ਨਾ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਪ੍ਰਕਾਸ਼, ਉਹਨਾਂ ਦੇ ਜਿਹੜਾ ਜੀਵਨ ਹੈ ਨਾ, ਉਹ ਉਚਾਰਨ ਕਰਾਂਗਾ। ਚੌਪਈ ਜੈ ਨਰ ਗੁਰ ਚਰਨਨ ਮਹਿ ਪ੍ਰੀਤਾ, ਕਹਿਤ ਸੁਨਤ ਕੀਰਤ ਇਹ ਰੀਤਾ, ਜਿਸ ਮਨੁੱਖ ਦੀ ਨਾ ਗੁਰੂ ਚਰਨਾਂ ਨਾਲ ਪ੍ਰੀਤ ਹੈ, ਜਸ ਕਹਿਣ ਅਤੇ ਸੁਣਨ ਨੂੰ ਉਹ ਕੀਰਤੀ ਮੰਨਦੇ ਹਨ। ਤੇ ਸਤਿਗੁਰੂ ਜੀ ਕਹਿਣ ਲੱਗੇ ਜਿਨ੍ਹਾਂ ਦੇ ਜੀਵਨ ਦੇ ਵਿੱਚ ਰੀਤ ਬਣੀ ਹੋਈ ਹੈ ਨਾ, ਕਹਿਣ ਤੋਂ ਭਾਵ ਕਿ ਜਿਹੜੇ ਲੋਕ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਸਮਰਪਿਤ ਹਨ, ਕਲ ਸੰਸੈ ਬਿਨ ਸੰਸੈ ਹੋਇਓ। ਕਹਿਣ ਲੱਗੇ ਉਹਨਾਂ ਦਾ ਮੈਂ ਸੰਸਾ ਦੂਰ ਕਰ ਸਕਦਾ ਵੀ ਜਿਹੜੇ ਲੋਕ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਦਾ ਧਿਆਨ ਨਹੀਂ ਧਰ ਸਕਦੇ, ਆਨ ਥਾਨਾ ਨਹਿ ਭਰਮੈ ਸੋਇਓ, ਮੈਂ ਉਹਨਾਂ ਦੇ ਭਰਮ ਭੁਲੇਖੇ ਨੂੰ ਦੂਰ ਨਹੀਂ ਕਰ ਸਕਦਾ। ਇਸ ਲਈ ਮੈਨੂੰ ਕਹਿਣ ਲੱਗੇ ਇਹ ਗੱਲ ਕਹਿਣ ਦਿਓ ਜੀ। ਗੁਰ ਪਦ ਪੰਕਜ ਨਿਸ਼ਚਾ ਧਰੇ, ਗੁਰੂ ਜੀ ਦੇ ਚਰਨ ਕਮਲਾਂ ਦਾ ਨਿਸ਼ਚਾ ਧਰ ਕੇ ਤੇ ਹੋਰ ਕਿਸੇ ਦੇਵੀ ਦੇਵਤੇ ਦਾ ਨਿਸ਼ਚਾ ਨਾ ਧਰੋ, ਕਿਸੇ ਦਾ ਹੋਰ ਸਹਾਰਾ ਨਾ ਤੱਕੋ। ਭੂਪਤ ਸੇਵੇ ਭੂਪਤ ਜਾਚਹਿ, ਕਹਿਣ ਲੱਗੇ ਜਿਹੜਾ ਹੁਣ ਰਾਜੇ ਦਾ ਸੇਵਕ ਹੋਵੇਗਾ ਉਹ ਰਾਜੇ ਤੋਂ ਹੀ ਮੰਗੇਗਾ ਨਾ। ਪਿੱਤਰ ਜਾਚਕ ਪਰ ਕੈਸੇ ਰਚਹਿ, ਕਹਿਣ ਲੱਗੇ ਉਹਨਾਂ ਦੇ ਨੌਕਰਾਂ ਤੋਂ ਕਿਵੇਂ ਮੰਗਿਆ ਜਾ ਸਕਦਾ? ਹੁਣ ਆਪਾਂ ਰਾਜੇ ਦੇ ਦਰਬਾਰ ਦੇ ਵਿੱਚ ਆਪਾਂ ਰਾਜੇ ਦੇ ਕੰਮ ਕਰਦੇ ਹਾਂ, ਰਾਜੇ ਦਾ ਨੌਕਰੀ ਚਾਕਰੀ ਸੇਵਾ ਕਰਦੇ ਹਾਂ, ਆਪਾਂ ਰਾਜੇ ਤੋਂ ਮੰਗਾਂਗੇ। ਇਸੇ ਹੀ ਤਰ੍ਹਾਂ ਕਹਿਣ ਲੱਗੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦਰ ਤੋਂ ਮੰਗਣਾ ਹੈ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨਾਂ ਦਾ ਧਿਆਨ ਧਰੋ ਜੀ। ਸੂਰਜ ਹੇਰ ਕਮਲ ਵਿਗਸਾਵੈ, ਖਦਿਓ ਤੈ ਤੇ ਕਿਉ ਹਰਖਾਵੈ। ਸੂਰਜ ਨੂੰ ਵੇਖ ਕੇ ਨਾ ਕਮਲ ਖਿੜਦਾ ਹੈ, ਜਿਤਨੇ ਵੀ ਫੁੱਲ ਹਨ ਨਾ ਉਹ ਸੂਰਜ ਦੀ ਕਿਰਨ ਦੇ ਨਾਲ ਖਿੜਦੇ ਹਨ। ਤੇ ਜੁਗਨੂ ਨੂੰ ਵੇਖ ਕੇ ਕਿਉਂ ਨਹੀਂ ਖਿੜਦੇ? ਤੇ ਜਿਹੜਾ ਜੁਗਨੂ ਹੈ ਨਾ, ਤੇ ਉਹਨਾਂ ਨੂੰ ਦੇਖ ਕਰਕੇ, ਫੁੱਲਾਂ ਨੂੰ ਦੇਖ ਕਰਕੇ ਪ੍ਰਸੰਨ ਹੋਈ ਜਾਂਦਾ ਹੈ, ਪਰ ਪਿੱਛੇ ਦੀ ਜਿਹੜੀ ਪਾਵਰ ਹੈ ਉਹ ਤੇ ਸੂਰਜ ਦੀ ਕੰਮ ਕਰਦੀ ਹੈ ਨਾ। ਇਸ ਕਰਕੇ ਕਹਿਣ ਲੱਗੇ ਵੀ ਚੰਦ ਚਕੋਰ ਚਿਤਵ ਸੁਖ ਪਾਵੈ, ਚਕੋਰ ਚੰਦ ਨੂੰ ਵੇਖ ਕਰਕੇ ਸੁੱਖ ਪ੍ਰਾਪਤ ਕਰਦੀ ਹੈ। ਕਹੋ ਤਾਰਨ ਤੇ ਕਿਉ ਤ੍ਰਿਪਤਾਵੈ, ਤੇ ਕਹਿਣ ਲੱਗੇ ਉਹ ਤਾਰਿਆਂ ਨੂੰ ਵੇਖ ਕਰਕੇ ਤ੍ਰਿਪਤ ਕਿਉਂ ਨਹੀਂ ਹੁੰਦੀ? ਵੀ ਜਿਹੜੀ ਹੁਣ ਚਕੋਰ ਹੈ ਉਹ ਚੰਦ ਨੂੰ ਦੇਖ ਕਰਕੇ ਹੀ ਤ੍ਰਿਪਤ ਹੁੰਦੀ ਹੈ, ਉਹ ਤਾਰਿਆਂ ਨੂੰ ਦੇਖ ਕਰਕੇ ਨਹੀਂ ਹੁੰਦੀ। ਇਸ ਕਰਕੇ ਕਹਿਣ ਲੱਗੇ ਵੀ ਜਿਹੜੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਹਨ ਨਾ, ਉਹ ਅਸੀਮ, ਉਹ ਪਰਮਾਤਮਾ ਦੇ ਘਰ ਦੀ ਰਹਿਮਤ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਖੁਦ ਨਿਰੰਕਾਰ ਹਨ। ਦੋਹਰਾ ਪੂਰਬ ਪੋਥੀ ਜੋ ਲਿਖੀ ਸ੍ਰੀ ਨਾਨਕ ਇਤਿਹਾਸ। ਹੁਣ ਕਵੀ ਰਾਜ ਜੀ ਕਹਿਣ ਲੱਗੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਜਿਹੜੀ ਪਹਿਲੀ ਜਨਮ ਸਾਖੀ ਲਿਖੀ ਹੋਈ ਹੈ ਨਾ, ਲਿਖਵਾਈ ਅੰਗਦ ਗੁਰੂ ਬਾਲੇ ਬਦਨ ਪ੍ਰਕਾਸ਼। ਕਹਿਣ ਲੱਗੇ ਉਹ ਭਾਈ ਬਾਲੇ ਜੀ ਦੇ ਮੁਖੋਂ ਪ੍ਰਗਟ ਹੋਈ ਸੀ ਅਤੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਆਪਣੀ ਹਜ਼ੂਰੀ ਦੇ ਵਿੱਚ ਲਿਖਵਾਈ ਸੀ। ਚੌਪਈ ਜਬ ਬੈਕੁੰਠ ਅੰਗਦ ਗੁਰ ਗਏ। ਕਹਿਣ ਲੱਗੇ ਜਦੋਂ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨਾ ਜੋਤੀ ਜੋਤ ਸਮਾ ਗਏ ਤਾਂ ਅਮਰਦਾਸ ਗੁਰ ਹੋਵਤ ਭਏ। ਤਾਂ ਫਿਰ ਕਹਿਣ ਲੱਗੇ ਇਹ ਸੇਵਾ ਜਿਹੜੀ ਹੈ ਪੋਥੀ ਸੰਭਾਲਣ ਦੀ ਗੁਰੂ ਅਮਰਦਾਸ ਮਹਾਰਾਜ ਜੀ ਕੋਲੇ ਆਈ। ਬਹੁ ਸਿੱਖਨ ਕੋ ਕੀਨ ਉਧਾਰਾ। ਕਹਿਣ ਲੱਗੇ ਬਹੁਤ ਸਿੱਖਾਂ ਦਾ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਉਧਾਰ ਕੀਤਾ। ਦੰਭ ਕੁਮਾਰਗ ਭਵ ਨਿਰਵਾਰਾ। ਤੇ ਕਹਿਣ ਲੱਗੇ ਦੰਭ ਅਤੇ ਕੂੜ ਦੇ ਮਾਰਗ ਤੋਂ ਸਾਰੀ ਸਿੱਖ ਕਾਇਨਾਤ ਨੂੰ ਦੂਰ ਕਰ ਦਿੱਤਾ ਜੀ। ਚੌਪਈ ਅਮਰਦਾਸ ਗੁਰ ਤੇ ਪਸ਼ਚਾਤਾ, ਰਾਮਦਾਸ ਤੇ ਭਵ ਬਖਿਆਤਾ। ਗੁਰੂ ਅਮਰਦਾਸ ਜੀ ਤੋਂ ਬਾਅਦ ਨਾ ਗੁਰੂ ਰਾਮਦਾਸ ਮਹਾਰਾਜ ਜੀ ਸੰਸਾਰ ਵਿੱਚ ਪ੍ਰਗਟ ਹੋਏ। ਤਿਨਹੁ ਦੂਰ ਸਿੱਖ ਹੋਏ ਹਿੰਦਾਲਾ, ਤਾਂ ਪਰ ਸ੍ਰੀ ਗੁਰੂ ਬਹੁਤ ਕਿਰਪਾਲਾ। ਹੁਣ ਅੱਗੋਂ ਦੱਸਦੇ ਹਨ ਵੀ ਧੰਨ ਗੁਰੂ ਨਾ ਅਮਰਦਾਸ ਮਹਾਰਾਜ ਜੀ ਦੇ ਤੋਂ ਬਾਅਦ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਜਦੋਂ ਪ੍ਰਗਟ ਹੋਏ ਨਾ, ਤੇ ਉਹਨਾਂ ਦੀ ਹਜ਼ੂਰੀ ਦੇ ਵਿੱਚ ਨਾ ਇੱਕ ਹਿੰਦਾਲਾ ਨਾਮ ਦਾ ਸਿੱਖ ਹੋਇਆ ਹੈ ਤੇ ਉਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਘਰ ਦੀਆਂ ਬਹੁਤ ਖੁਸ਼ੀਆਂ ਪ੍ਰਾਪਤ ਕੀਤੀਆਂ। ਉਹਨਾਂ ਦੇ ਉੱਤੇ ਗੁਰੂ ਜੀ ਦੀ ਬੜੀ ਕਿਰਪਾ ਸੀ। ਟਹਿਲ ਦੇਖ ਕੀ ਅਧਿਕ ਕਰਈ, ਮਨ ਇਸ ਥਿਰ ਨਹਿ ਡੋਲਤ ਦੇਈ। ਉਹ ਲੰਗਰ ਦੀ ਬਹੁਤ ਸੇਵਾ ਕਰਦਾ ਸੀ ਅਤੇ ਆਪਣੇ ਮਨ ਨੂੰ ਸਥਿਰ ਰੱਖਦਾ ਸੀ। ਕਹਿਣ ਤੋਂ ਭਾਵ ਕਿ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਭਰੋਸਾ ਰੱਖਦਾ ਸੀ, ਕਦੇ ਜ਼ਿੰਦਗੀ ਦੇ ਵਿੱਚ ਡੋਲਦਾ ਨਹੀਂ ਸੀ। ਪੂਰਨ ਸਿੱਖ ਹੋਏ ਸੁਖ ਪਾਇਆ। ਉਹ ਜਿਹੜਾ ਹਿੰਦਾਲਾ ਨਾਮ ਦਾ ਸਿੱਖ ਸੀ ਨਾ, ਉਹ ਪੂਰਨ ਤੌਰ ਤੇ ਗੁਰਸਿੱਖ ਹੋ ਕਰਕੇ ਆਪਣੇ ਜੀਵਨ ਨੂੰ ਬਤੀਤ ਕਰਦਾ ਰਿਹਾ। ਕਹਿਣ ਲੱਗੇ ਗੁਰਸਿੱਖੀ ਜੀਵਨ ਦੇ ਵਿੱਚ ਹੀ ਉਸਨੇ ਸੁੱਖ ਪ੍ਰਾਪਤ ਕੀਤਾ। ਮਨ ਹੀ ਗੁਰ ਕੀ ਸਦਾ ਰਜਾਇਆ। ਕਹਿਣ ਲੱਗੇ ਸਦਾ ਹੀ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਹੁਕਮ ਮੰਨਦਾ ਸੀ।
ਦੋਹਰਾ। ਟਹਿਲ ਦੇਖ ਕੇ ਕਰਤ ਜਹ ਤਹ ਆਏ ਗੁਰ ਸੋਏ। ਜਿੱਥੇ ਉਹ ਲੰਗਰ ਦੀ ਸੇਵਾ ਕਰਦਾ ਸੀ, ਇੱਕ ਦਿਨ ਨਾ ਗੁਰੂ ਜੀ ਲੰਗਰ ਵਿੱਚ ਆ ਗਏ। ਸੋਢੀ ਵੰਸ ਸਭ ਤਾ ਭਏ, ਰਾਮਦਾਸ ਪ੍ਰਭ ਜੋਏ। ਗੁਰੂ ਰਾਮਦਾਸ ਮਹਾਰਾਜ ਜੀ ਸੋਢੀ ਵੰਸ਼ ਦੇ ਮਾਲਕ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਜਦੋਂ ਉਸ ਜਗ੍ਹਾ ਤੇ ਪਹੁੰਚੇ ਨਾ, ਅੱਗੋਂ ਕਵੀ ਰਾਜ ਜੀ ਕਹਿਣ ਲੱਗੇ, ਚੌਪਈ ਹੇਰ ਉਠਿਓ ਗੁਰ ਕੋ ਤਤਕਾਲਾ, ਪ੍ਰੇਮ ਮਗਨ ਮਹਿ ਹਿਰਦਾ ਵਿਸਾਲਾ। ਗੁਰੂ ਜੀ ਨੂੰ ਵੇਖ ਕਰਕੇ ਨਾ ਹਿੰਦਾਲਾ ਸਿੱਖ ਹੈ ਜਿਹੜਾ ਨਾ ਇੱਕਦਮ ਉੱਠ ਕੇ ਖਲੋ ਗਿਆ ਅਤੇ ਉਸ ਦਾ ਹਿਰਦਾ ਨਾ ਪ੍ਰੇਮ ਵਿੱਚ ਭਰ ਗਿਆ ਸੀ। ਮੰਡਤ ਆਟਾ ਕਰ ਸੋ ਲਾਗਿਓ। ਉਸ ਟਾਈਮ ਕੀ ਕਰ ਰਿਹਾ ਸੀ ਉਹ? ਆਪਣੇ ਹੱਥਾਂ ਦੇ ਨਾਲ ਨਾ ਥੱਲੇ ਬੈਠ ਕਰਕੇ ਆਟਾ ਗੁੰਨ ਰਿਹਾ ਸੀ। ਦੇਖਤ ਪ੍ਰਭ ਕੋ ਟਹਿਲ ਤਿਆਗਿਓ। ਕਹਿਣ ਲੱਗੇ ਉਸ ਵੇਲੇ ਨਾ ਹੱਥ ਲਿਬੜੇ ਹੋਏ ਸਨ ਆਟੇ ਦੇ ਨਾਲ, ਤੇ ਜਦੋਂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਪਹੁੰਚੇ ਨਾ, ਤੇ ਗੁਰੂ ਜੀ ਨੂੰ ਵੇਖ ਕਰਕੇ ਨਾ ਆਟਾ ਗੁੰਨਣਾ ਛੱਡ ਦਿੱਤਾ ਜੀ। ਪ੍ਰਿਸ਼ਟ ਹਾਥ ਧਰ ਬੰਦਨ ਕੀਨੀ, ਲੱਗੈ ਨਾ ਮਾਟੀ ਕਰ ਉਰ ਚੀਨੀ। ਕਹਿਣ ਲੱਗੇ ਨਾ ਪਿੱਠ ਤੇ ਹੱਥ ਧਰ ਕੇ ਨਮਸਕਾਰ ਕੀਤੀ, ਹਿਰਦੇ ਵਿੱਚ ਇਹ ਧਾਰ ਕੇ ਕਿਤੇ ਹੱਥਾਂ ਨੂੰ ਨਾ ਮਿੱਟੀ ਨਾ ਲੱਗ ਜਾਵੇ। ਤੇ ਉਸ ਟਾਈਮ ਤੋਂ ਬਾਅਦ ਨਾ ਤਬ ਤੇ ਬਖਸ਼ ਗੁਰੂ ਕੀ ਭਈ। ਉਸ ਟਾਈਮ ਤੋਂ ਬਾਅਦ ਉਹਨਾਂ ਦੇ ਪਰਿਵਾਰ ਦੇ ਅੰਦਰ ਇਹ ਬਖਸ਼ ਪੈਦਾ ਹੋ ਗਈ ਕਿ ਵੀ ਇਹ ਜਿਹੜਾ ਪਰਿਵਾਰ ਹੈ ਨਾ ਗੁਰੂ ਰਾਮਦਾਸ ਮਹਾਰਾਜ ਜੀ ਤੋਂ ਨਾ ਆਪਣੀ ਪਿੱਠ ਦੇ ਉੱਤੇ ਸੇਵਾ ਦਾ ਜਿਹੜਾ ਫਲ ਪ੍ਰਾਪਤ ਕਰਦੇ ਹਨ। ਪ੍ਰਿਸ਼ਟ ਹਾਥ ਧਰ ਬੰਦਨ ਕਈ। ਕਹਿਣ ਲੱਗੇ ਉਹਨਾਂ ਨੇ ਨਾ ਹਰ ਟਾਈਮ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਜਦੋਂ ਬੰਦਨਾ ਕਰਨੀ ਤੇ ਸਤਿਗੁਰੂ ਜੀ ਨੇ ਪਿੱਠ ਤੇ ਹੱਥ ਧਰਨਾ ਤੇ ਰਹਿਮਤਾਂ ਬਖਸ਼ਿਸ਼ਾਂ ਪ੍ਰਾਪਤ ਹੁੰਦੀਆਂ। ਤੇ ਕੀ ਸੰਤਤ ਮਹਿ ਜੋ ਹੋਏ, ਹਾਥ ਪ੍ਰਿਸ਼ਟ ਧਰ ਬੰਧੇ ਸੋਏ। ਜਿਹੜੀ ਉਸ ਦੀ ਸੰਤਾਨ ਹੋਈ ਉਸ ਤੋਂ ਬਾਅਦ ਉਹ ਹੱਥ ਪਿੱਠ ਤੇ ਰੱਖ ਕੇ ਨਾ ਨਮਸਕਾਰ ਕਰਦੇ ਹਨ। ਅਬ ਤੱਕ ਹੈ ਤਿਨ ਕੇ ਇਹ ਚਾਲੀ। ਕਹਿਣ ਲੱਗੇ ਹੁਣ ਤੱਕ ਉਹਨਾਂ ਦੀ ਇਹ ਜਿਹੜੀ ਚਾਲ ਹੈ ਨਾ, ਇਹ ਜਿਹੜੀ ਰੀਤ ਚੱਲਦੀ ਆ ਰਹੀ ਹੈ। ਬਖਸ਼ ਕਰੀ ਗੁਰ ਸ੍ਰੀ ਗੁਰੂ ਜੀ ਢਾਲੀ। ਗੁਰੂ ਜੀ ਜਿਸ ਪ੍ਰਕਾਰ ਉਹਨਾਂ ਨੂੰ ਬਖਸ਼ਿਸ਼ਾਂ ਹੋਈਆਂ, ਉਹ ਬਖਸ਼ਿਸ਼ ਨੂੰ ਲੈ ਕਰਕੇ ਉਹ ਚੱਲਦੇ ਆ ਰਹੇ ਹਨ। ਦੋਹਰਾ।
ਤੇ ਕੀ ਸੰਤਤ ਕੇ ਵਿਖੈ ਇਕ ਸਾਕਤ ਭਾ ਨੀਰ। ਕਹਿਣ ਲੱਗੇ ਉਹਨਾਂ ਪਰਿਵਾਰਾਂ ਦੇ ਵਿੱਚ ਹੀ, ਹਿੰਦਾਲਾ ਪਰਿਵਾਰ ਦੇ ਵਿੱਚ ਨਾ ਜਿਵੇਂ ਗਾਂਹ ਸੰਤਾਨ ਪੈਦਾ ਹੁੰਦੀ ਹੈ, ਕੁਝ ਚੰਗੇ ਹੋ ਜਾਂਦੇ ਹਨ, ਕੁਝ ਮਾੜਾ ਪੈਦਾ ਹੋ ਜਾਂਦਾ ਹੈ, ਸ਼ੈਤਾਨ ਬਿਰਤੀ ਵਰਗਾ ਪੈਦਾ ਹੋ ਜਾਂਦਾ ਹੈ। ਇੱਕ ਪਤਿਤ ਇਨਸਾਨ ਪੈਦਾ ਹੋਇਆ ਜੀ। ਸ੍ਰੀ ਨਾਨਕ ਇਤਿਹਾਸ ਜੋ ਆਵਾ ਤੇ ਕਰ ਬੀਚ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਂ ਦਾ ਨਾਂ ਜਿਹੜਾ ਇਤਿਹਾਸ ਲਿਖਿਆ ਮਿਲਦਾ ਸੀ ਨਾ, ਉਸ ਵਿੱਚ ਉਸਨੇ ਆਪਣੇ ਹੱਥਾਂ ਦੇ ਨਾਲ ਤਬਦੀਲੀ ਕੀਤੀ। ਕਿਉਂ? ਕਿਉਂਕਿ ਵੀ ਇਹ ਜਿਹੜਾ ਅਗਲਾ ਸਮਾਂ ਆਉਣ ਵਾਲਾ ਸਮਾਂ ਹੋਵੇਗਾ ਨਾ, ਉਸ ਦੇ ਵਿੱਚ ਜਿਹੜੇ ਸਾਡੇ ਬਜ਼ੁਰਗ ਹਨ, ਹਿੰਦਾਲਾ ਜੀ ਹਨ, ਤੇ ਉਹਨਾਂ ਦੀ ਜ਼ਿਆਦਾ ਵਡਿਆਈ ਹੋਵੇ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਚਾਹੇ ਘੱਟ ਹੋਵੇ। ਵੀ ਲੋਕ ਕਹਿਣ ਤੋਂ ਭਾਵ ਕਿ ਸਾਡੇ ਬਜ਼ੁਰਗਾਂ ਦੀ ਸੇਵਾ ਕਰਨ ਜੇ। ਕਰ ਕੁਕਰਮ ਅਸ ਸੋ ਅਨਸੋਧ ਬਨਾਏ, ਆਪਨ ਬੜਨ ਕੀ ਕੀਰਤ ਪਾਏ। ਖੋਟਾ ਕਰਮ ਕਰਕੇ ਨਾ ਉਹਨਾਂ ਬਨਾਵਟੀ ਪੋਥੀ ਬਣਾ ਲਈ ਅਤੇ ਉਹਨਾਂ ਦੇ ਵਿੱਚ ਨਾ ਆਪਣੇ ਹਿਸਾਬ ਦੇ ਨਾਲ ਆਪਣੇ ਵੱਡਿਆਂ ਦੀ ਸਿਫਤ ਕਰਦਿਆਂ ਕਰਦਿਆਂ ਉਹਨਾਂ ਦੀ ਸਿਫਤ ਪਾ ਦਿੱਤੀ। ਬਚਨ ਅਨੁਚਿਤ ਲਿਖੇ ਸਮੁਦਾਇ, ਬੜੇ ਹੀ ਅਯੋਗ ਜਿਹੜੇ ਸ਼ਬਦ ਨਾ ਬੋਲੇ ਜਾ ਸਕੇ, ਨਾ ਪੜ੍ਹੇ ਜਾ ਸਕਣ, ਤੇ ਉਹ ਸ਼ਬਦ ਉਹਨਾਂ ਨੇ ਨਾ ਉਸ ਦੇ ਵਿੱਚ ਲਿਖ ਦਿੱਤੇ ਜੇ। ਆਪਣਾ ਵੱਡਾ ਜਾਨ ਹਿੰਦਾਲੋ, ਕਹਿਣ ਲੱਗੇ ਹਿੰਦਾਲ ਨੂੰ ਆਪਣਾ ਵੱਡਾ ਜਾਣ ਕੇ ਨਾ ਉਸ ਦੀ ਬਹੁਤ ਸਿਫਤ ਲਿਖੀ। ਤੇ ਕੀ ਕੀਰਤ ਲਿਖੀ ਵਿਸਾਲੋ, ਸ੍ਰੀ ਨਾਨਕ ਤੇ ਵੱਡੀ ਬਣਾਏ। ਕਹਿਣ ਲੱਗੇ ਉਸਨੇ ਨਾ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਵੀ ਉਹਨਾਂ ਨੂੰ ਵੱਡਾ ਬਣਾ ਦਿੱਤਾ। ਮਹਿਮਾ ਲਿਖਤ ਭਇਓ ਮੋਹ ਭਾਏ। ਕਹਿਣ ਲੱਗੇ ਹਿੰਦਾਲ ਦੀ ਬਹੁਤ ਕਈ ਪ੍ਰਕਾਰ ਦੇ ਕਰਕੇ ਨਾ ਉਹਨਾਂ ਨੇ ਕਈ ਤਰ੍ਹਾਂ ਦੇ ਨਾਲ ਮਹਿਮਾ ਲਿਖੀ ਜੇ। ਦੋਹਰਾ। ਉਗਤ ਜੁਗਤ ਕਰ ਅਨਕ ਬਿਧ, ਸਾਖੀ ਕਰੀ ਅਸੋਧ। ਕਹਿਣ ਲੱਗੇ ਉਪਰੋਕਤ ਜੁਗਤੀ ਦੇ ਕਰਕੇ ਨਾ ਉਸ ਅਨੇਕ ਤਰ੍ਹਾਂ ਦੇ ਨਾਲ ਗੁਰੂ ਜੀ ਦੀ ਅਸਲ ਜਿਹੜੀ ਜਨਮ ਸਾਖੀ ਹੈ ਨਾ, ਉਸ ਨੂੰ ਅਸ਼ੁੱਧ ਕਰ ਦਿੱਤਾ ਜੀ। ਸੁਨ ਕਰ ਭਰਮੇ ਨਰ ਬਹੁ ਜਿਨ ਕੇ ਮਨ ਮਹਿ ਬੋਧ। ਇਹ ਸੁਣ ਕਰਕੇ ਨਾ ਲੋਕ ਜਿਹੜੇ ਸਨ ਨਾ ਭਰਮ ਵਿੱਚ ਪੈ ਗਏ। ਜਿਨ੍ਹਾਂ ਨੂੰ ਹੁਣ ਅਸਲੀਅਤ ਦਾ ਗਿਆਨ ਸੀ, ਜਿਹੜੇ ਹੁਣ ਪੁਰਾਤਨ ਸਮੇਂ ਤੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਸਾਖੀ ਸੁਣਦੇ ਆ ਰਹੇ ਸਨ, ਉਹਨਾਂ ਦੇ ਮਨ ਦੇ ਵਿੱਚ ਨਾ ਇਸ ਗੱਲ ਦਾ ਭਰਮ ਪੈ ਗਿਆ, ਭੁਲੇਖਾ ਪੈ ਗਿਆ ਵੀ ਇਹ ਸਾਖੀ ਸਹੀ ਨਹੀਂ ਹੈ।
ਪਰ ਉਹਨਾਂ ਨੇ ਕੀ ਕੀਤਾ ਵੀ ਉਸ ਅਸਲੀ ਸਾਖੀ ਨੂੰ ਖਤਮ ਕਰਕੇ ਆਪਣੇ ਕੋਲੋਂ ਨਵੀਂ ਸਾਖੀ ਬਣਾਈ, ਨਵੀਂ ਪੋਥੀ ਬਣਾਈ ਤੇ ਇੰਜ ਪ੍ਰਤੀਤ ਹੁੰਦਾ ਸੀ ਵੀ ਇਹ ਅਸਲੀਅਤ ਹੈ। ਚੌਪਈ। ਤੇ ਸਾਕਤ ਐਸੀ ਉਰ ਧਾਰੀ, ਉਸ ਨਿੰਦਕ ਨੇ ਨਾ ਹਿਰਦੇ ਦੇ ਵਿੱਚ ਅਜਿਹਾ ਧਾਰਿਆ ਸੀ। ਜਾਨ ਪਿਤਰ ਨਿਜ ਲਿਖਾ ਸੁਧਾਰੀ, ਕਿ ਜਿਹੜਾ ਹਿੰਦਾਲ ਨੂੰ ਨਾ ਆਪਣੇ ਪਿਤਾ ਪਿਤਾਮਾ ਜਾਣ ਕੇ ਉਸ ਨੂੰ ਪੂਰਨ ਮਹਿਮਾ ਉਸ ਦੀ ਬਣਾ ਕੇ ਲਿਖ ਦਿੱਤੀ ਗਈ। ਗੁਰ ਕੇ ਸਿੱਖ ਹੋਏ ਅਧਿਕਾਈ, ਉਸਨੇ ਸੋਚਿਆ ਕਿ ਗੁਰੂ ਦੇ ਬਹੁਤ ਸਿੱਖ ਹੋਣਗੇ। ਹਮਰੀ ਸੇਵ ਕਰੇ ਮਨ ਲਾਈ, ਕਹਿਣਗੇ ਜਿਹੜੇ ਮਨ ਲਾ ਕੇ ਨਾ ਫਿਰ ਸਾਡੀ ਵੀ ਸੇਵਾ ਕਰਨਗੇ ਜੀ। ਹਮਕੋ ਮਾਨਹਿੰਗੇ ਬਹੁ ਮਾਨਵ, ਸਾਨੂੰ ਬਹੁਤ ਚੰਗੇ ਉਹ ਮਨੁੱਖ ਮੰਨਣਗੇ। ਲਿਖੀ ਅਧਿਕਤਾ ਔਰ ਇਹ ਆਨਵ, ਹਿਰਦੇ ਵਿੱਚ ਇਹ ਧਾਰ ਕੇ ਨਾ ਤੇ ਆਪਣੇ ਬਜ਼ੁਰਗਾਂ ਦੀ ਬਹੁਤ ਵਡਿਆਈ ਲਿਖ ਦਿੱਤੀ ਹੈ। ਪੂਰਬ ਪੋਥੀ ਹੁਤੀ ਜੋ ਸੋਈ, ਜਿਹੜੀ ਪਹਿਲੀ ਪੋਥੀ ਲਿਖੀ ਸੀ ਨਾ ਉਸ ਨੂੰ ਉਹਨਾਂ ਨੇ ਕੀ ਕੀਤਾ ਨਾ, ਦਈ ਬਿਪਾਸਾ ਬੀਚ ਡੁਬੋਈ। ਕਵੀ ਰਾਜ ਜੀ ਕਹਿਣ ਲੱਗੇ ਨਾ ਉਹਨਾਂ ਨੇ ਦਰਿਆ ਬਿਆਸ ਦਰਿਆ ਦੇ ਵਿੱਚ ਨਾ ਉਸ ਪੋਥੀ ਨੂੰ ਡੁਬੋ ਦਿੱਤਾ ਜੀ। ਪੰਨੇ ਛੇਦੇ ਦਏ ਬਹਾਈ, ਕਹਿਣ ਲੱਗੇ ਉਸ ਪਾਵਨ ਪਵਿੱਤਰ ਪੋਥੀ ਦੇ ਨਾ ਪੰਨੇ ਵੀ ਪਾੜ ਦਿੱਤੇ ਗਏ ਤੇ ਫਿਰ ਦਰਿਆ ਦੇ ਵਿੱਚ ਰੋੜ ਦਿੱਤਾ ਹੈ। ਜੋ ਸ੍ਰੀ ਗੁਰੂ ਅੰਗਦ ਲਿਖਵਾਈ, ਜਿਹੜੀ ਪੋਥੀ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਲਿਖਵਾਈ ਸੀ ਨਾ ਭਾਈ ਬਾਲਾ ਜੀ ਤੋਂ, ਉਸ ਪੋਥੀ ਦਾ ਇਹਨਾਂ ਲੋਕਾਂ ਨੇ ਇਹ ਹਾਲ ਕੀਤਾ। ਤੇ ਕੋ ਤਤ ਪਰਜ ਸਭ ਚੀਨੇ, ਅਧਿਕ ਬਚਨ ਆਪਣੇ ਲਿਖ ਦੀਨੇ। ਆਪਣੇ ਹਿਸਾਬ ਦੇ ਨਾਲ ਉਸ ਪੋਥੀ ਵਿੱਚ ਸਾਰੀ ਵਡਿਆਈ ਆਪਣੀ ਹੀ ਲਿਖੀ ਗਈ। ਦੋਹਰਾ। ਪੋਥੀ ਲਿਖੀ ਜੋ ਅੰਤਗਤ, ਸੁਨ ਸਰੋਤਾ ਮਨ ਲਾਏ। ਕਹਿਣ ਲੱਗੇ ਜੋ ਬਨਾਵਟੀ ਭਾਵ ਜਾਲੀ ਪੋਥੀ ਲਿਖੀ ਗਈ ਸੀ ਨਾ, ਉਸ ਨੂੰ ਸਰੋਤੇ ਮਨ ਲਾ ਕੇ ਸੁਣਦੇ ਸਨ, ਕਿਉਂਕਿ ਹੁਣ ਸੰਗਤ ਨੂੰ ਇਸ ਚੀਜ਼ ਦਾ ਇਲਮ ਨਹੀਂ ਸੀ। ਤੇ ਤੇ ਪੋਥੀ ਸਭ ਲਿਖੀ ਸਾਕਤ ਜੋਨ ਬਣਾਏ, ਉਸ ਤੋਂ ਹੋਰ ਪੋਥੀਆਂ ਲਿਖੀਆਂ ਗਈਆਂ ਤੇ ਜਿਹੜੀ ਪਖੰਡੀ ਨੇ ਬਣਾਈ ਸੀ ਨਾ ਪੋਥੀ, ਉਸ ਦਾ ਉਤਾਰਾ ਕਰਕੇ ਹਰ ਪਾਸੇ ਉਹ ਪੋਥੀਆਂ ਭੇਜ ਦਿੱਤੀਆਂ ਜੀ। ਚੌਪਈ।
ਜੇ ਹੈ ਨਰ ਸਤਿਗੁਰ ਸਿੱਖ ਪੂਰਨ, ਜਿਹੜੇ ਸਤਿਗੁਰੂ ਦੇ ਪੂਰਨ ਸਿੱਖ ਹਨ, ਦੁਰਮਤ ਭਰਮ ਭਇਓ ਜਿਨ ਚੂਰਨ, ਅਤੇ ਜਿਨ੍ਹਾਂ ਦੀ ਦੁਰਮਤ ਅਤੇ ਭਰਮ ਨਾਸ਼ ਹੋ ਗਏ ਹਨ, ਉਹ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਮਹਿਮਾ ਜਾਣਦੇ ਹਨ ਅਤੇ ਗੁਰੂ ਜੀ ਦਾ ਨਿੱਜੀ ਭੇਦ ਵੀ ਪਛਾਣਦੇ ਹਨ। ਲੋਕ ਸੰਗਤ ਦੇ ਵਿੱਚ ਐਸੇ ਵੀ ਲੋਕ ਹਨ ਜਿਹੜੇ ਇਹਨਾਂ ਲੋਕਾਂ ਦਾ ਵੀ ਜਿਨ੍ਹਾਂ ਨੇ ਹੁਣ ਪ੍ਰਚਾਰ ਕਰ ਦਿੱਤਾ ਕੂੜ, ਉਹਨਾਂ ਦੇ ਬਾਬਤ ਜਾਣਦੇ ਹਨ। ਨਹਿ ਮਾਨਹਿ ਦੁਰਮਤ ਕਹਿ ਸਾਖੀ, ਪਰ ਉਹ ਇਸ ਖੋਟੀ ਸਾਖੀ ਨੂੰ ਉਹ ਮੰਨਦੇ ਨਹੀਂ, ਮਨ ਦੇ ਵਿੱਚ ਖਿਆਲ ਪੈਦਾ ਹੁੰਦਾ ਹੈ। ਜੋਨ ਦਰਸ ਨਾਨਕ ਅਭਿਲਾਖੀ, ਕਹਿਣ ਲੱਗੇ ਉਹ ਜਿਹੜੇ ਸਿੱਖ ਸਤਿਗੁਰੂ ਜੀ ਦੇ ਦਰਸ਼ਨ ਕਰਨ ਵਾਲੇ ਸਨ, ਉਹ ਅਭਿਲਾਖੀ ਲੋਕ ਜਿਹੜੇ ਸਨ, ਉਹ ਇਹਨਾਂ ਦੀ ਸਾਕਤਾਂ ਦੀ ਭੈੜੀ ਬੁੱਧੀ ਨੂੰ ਜਾਣਦੇ ਸਨ ਤੇ ਉਹਨਾਂ ਦੀ ਲਿਖੀ ਹੋਈ ਸਾਖੀ ਨੂੰ ਮੰਨਦੇ ਨਹੀਂ ਸਨ। ਗੁਰ ਸਰਧਾ ਜਿਨ ਕੇ ਉਰ ਹੋਈ, ਜਿਨ੍ਹਾਂ ਦੇ ਹਿਰਦਿਆਂ ਦੇ ਵਿੱਚ ਨਾ ਗੁਰੂ ਜੀ ਲਈ ਸ਼ਰਧਾ ਪੈਦਾ ਹੋਈ ਹੈ, ਕਹਿਤ ਸੁਨਤ ਗੁਰ ਸਾਖੀ ਸੋਈ। ਉਹ ਗੁਰੂ ਅੰਗਦ ਦੇਵ ਮਹਾਰਾਜ ਜੀ ਤੇ ਇਹਨਾਂ ਦੀ ਲਿਖੀ ਹੋਈ ਜਿਹੜੀ ਸਾਖੀ ਸੀ ਨਾ, ਉਹ ਪੜ੍ਹਦੇ ਸੁਣਦੇ ਹਨ। ਪੈਸਮ ਪੀਵਹਿ ਬਿਨ ਤ੍ਰਿਪਤਾਈ, ਕਹਿਣ ਲੱਗੇ ਉਹਨਾਂ ਨੂੰ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਦੁਆਰਾ ਜੋ ਲਿਖੀ ਹੋਈ ਸਾਖੀ ਸਨ, ਉਹ ਸੁਣਨ ਤੋਂ ਬਿਨਾਂ ਤ੍ਰਿਪਤੀ ਨਹੀਂ ਹੁੰਦੀ ਸੀ। ਵੀ ਜਿਵੇਂ ਇੱਕ ਇਨਸਾਨ ਨੂੰ ਸ਼ਾਮ ਵੇਲੇ ਕਈ ਇਨਸਾਨਾਂ ਨੂੰ ਦੁੱਧ ਪੀਣ ਤੋਂ ਬਿਨਾਂ ਨੀਂਦਰ ਨਹੀਂ ਆਉਂਦੀ ਨਾ, ਉਸ ਤਰ੍ਹਾਂ ਕਵੀ ਰਾਜ ਜੀ ਕਹਿਣ ਲੱਗੇ ਨਾ ਸੁਖ ਪਾਵਹਿ ਆਗੈ ਇਹ ਥਾਈ। ਕਹਿਣ ਲੱਗੇ ਇਹਨਾਂ ਦੀ ਵੀ ਤ੍ਰਿਪਤੀ ਨਹੀਂ ਹੁੰਦੀ, ਅੱਗੇ ਤੋਂ ਸੁੱਖ ਉਹਨਾਂ ਨੂੰ ਪ੍ਰਾਪਤ ਨਹੀਂ ਹੁੰਦੇ। ਦੋਹਰਾ। ਸ੍ਰੀ ਨਾਨਕ ਜਸ ਖੀਰ ਸਮ ਬਦਤ ਦੇਤ ਅਹਿਲਾਦ। ਕਹਿਣ ਲੱਗੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜਸ ਤੇ ਖੀਰ ਵਰਗਾ ਹੈ, ਦੁੱਧ ਵਰਗਾ ਹੈ, ਪ੍ਰਗਟ ਕਰਨ ਤੇ ਆਨੰਦ ਦਿੰਦਾ ਹੈ। ਛੰਦ ਚੌਪਈ ਬੰਦ ਸੋ ਮਿਸ਼ਟ ਸਹਿਤ ਪਾ ਸਵਾਦ। ਹੁਣ ਜਿਹੜੀ ਛੰਦਾਬੰਦੀ ਹੈ, ਛੰਦ ਹਨ, ਚੌਪਈ ਹੈ, ਬੰਦ ਬਹੁਤ ਮਿੱਠੇ ਲੱਗਦੇ ਹਨ, ਬਹੁਤ ਸਵਾਦੀ ਲੱਗਦੇ ਹਨ। ਪਰ ਕਹਿਣ ਲੱਗੇ ਵੀ ਇਹ ਜਿਹੜੀ ਸਾਕਤ ਪੋਥੀ ਹੈ, ਇਸ ਨੂੰ ਸੁਣ ਕਰਕੇ ਤੇ ਅੰਦਰ ਤੋਂ ਆਨੰਦ ਪੈਦਾ ਨਹੀਂ ਹੁੰਦਾ। ਹੁਣ ਇਸ ਪੋਥੀ ਦੇ ਬਾਬਤ ਸੰਗਤ ਦੇ ਪ੍ਰਤੀ ਸੰਗਤ ਦੇ ਮਨ ਦੇ ਵਿੱਚ ਸਵਾਲ ਪੈਦਾ ਹੋਏ। ਕੀ ਕੀ ਸਵਾਲ ਪੈਦਾ ਹੁੰਦੇ ਹਨ, ਕਿਸ ਤਰ੍ਹਾਂ ਇਸ ਪੋਥੀ ਦਾ ਫਿਰ ਅੱਗੋਂ ਤੋਂ ਕੀ ਹੱਲ ਹੁੰਦਾ ਹੈ, ਕਿਸ ਤਰ੍ਹਾਂ ਇਹ ਜੋ ਇਤਿਹਾਸ ਆਪਾਂ ਪੂਰਨ ਤੌਰ ਤੇ ਜੋ ਪੂਰਬਲੇ ਅਧਿਆਏ ਦੇ ਅਨੁਸਾਰ ਜਿਹੜੀ ਪੁਰਾਤਨ ਜੋ ਪੋਥੀ ਹੈ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਜੋ ਆਪਣੇ ਹੱਥਾਂ ਦੇ ਨਾਲ ਲਿਖਵਾਈ ਸੀ, ਉਸ ਪੋਥੀ ਦਾ ਕਿਵੇਂ ਫਿਰ ਨਿਰੀਖਣ ਹੁੰਦਾ ਹੈ, ਕਿਵੇਂ ਸੰਗਤ ਵਿੱਚ ਆਉਂਦੀ ਹੈ, ਇਹ ਆਪਾਂ ਅਗਲੇ ਦੀਵਾਨਾਂ ਦੇ ਵਿੱਚ ਵਾਚਾਂਗੇ ਜੀ। ਆਪ ਜੀ ਸਮੂਹ ਸਾਧ ਸੰਗਤ ਬੜੇ ਪ੍ਰੇਮ ਦੇ ਨਾਲ ਜੁੜਦੇ ਹੋ। ਸਭਨਾਂ ਦੀਆਂ ਹਾਜ਼ਰੀਆਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਰ ਤੇ ਪ੍ਰਵਾਨ ਕਰਨ ਜੀ। ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।